ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਕੱਲ੍ਹ ਆਪਾਂ ਅੱਧਾ ਪਾਰਟ ਪਾਇਆ ਸੀਗਾ ਜੀ ਕਥਾ ਦਾ, ਤੇ ਅੱਧਾ ਅੱਜ ਤੁਸੀਂ ਸਾਰੇ ਆਪ ਗੁਰਮੁਖ ਸਿੰਘ ਜੀ ਪਾਸੋਂ ਪ੍ਰੇਮ ਤੇ ਸਤਿਕਾਰ ਨਾਲ ਸ਼ਰਵਣ ਕਰੋ ਜੀ।
ਤੇ ਬਹੁਤੀਆਂ ਕਹਾਣੀਆਂ ਮੇਰੇ ਫਿਰ ਨਾ ਲੰਬੀਆਂ ਹੋ ਜਾਂਦੀਆਂ ਨੇ, ਕਿਉਂਕਿ ਉਹਦਾ ਇੱਕ ਮਤਲਬ ਨਹੀਂ।
ਹਾਂਜੀ।
ਗੁੱਗਾ ਜਾਹਰ ਪੀਰ ਦਾ ਜਿੰਨਾ ਜਨਮ ਹੋਇਆ ਉਹ ਆਪਾਂ ਬੈਠ ਕੇ ਦੱਸ ਨਹੀਂ ਸਕਦੇ, ਜਿਵੇਂ ਰੂਪ ਤੇ ਬਸੰਤ ਹੋਏ ਨੇ ਹਨਾ, ਇਹਨਾਂ ਦੀਆਂ ਲੰਬੀਆਂ ਕਹਾਣੀਆਂ ਨੇ।
ਹਾਂਜੀ। ਹਾਂਜੀ।
ਤੇ ਉਸ ਕਰਕੇ ਵੀ ਉਹ ਫਿਰ ਜਿਹੜੇ ਕੋਈ ਆਸ਼ਕ ਹੋਊ ਉਹਨੂੰ ਆਪਾਂ ਦੱਸਾਂਗੇ ਰੱਬ ਦੀ ਕਿਰਪਾ ਨਾਲ, ਤੁਹਾਡੀ ਕਿਰਪਾ ਨਾਲ। ਜਿਹੜੇ ਸੁਣਦੇ ਨੇ ਸਰੋਤੇ ਰੱਬ ਨੂੰ ਕਹਿ ਦਿੰਦੇ ਨੇ ਹਨਾ ਵੀ ਇਹ ਵਧੀਆ ਕਰਦਾ, ਫਿਰ ਰੱਬ ਸੁਣ ਲੈਂਦਾ। ਆਪਾਂ ਨੇ ਪੁਆਇੰਟ ਹੀ ਲੈਣਾ, ਕੋਈ ਸ਼ੇਅਰ ਨਹੀਂ, ਆਪਾਂ ਨੂੰ ਕੋਈ ਲਾਇਕ ਨਹੀਂ ਹਨਾ। ਵੀ ਆਪਾਂ ਨੂੰ ਸੋਭਾ ਇਹਦੇ ਵਿੱਚ ਹੋਵੇ ਵੀ ਹਾਂ ਵੀ ਇਹ ਇਨਸਾਨ ਗੁਰੂ ਦੇ ਨਾਲ ਮਿਲਾਉਂਦਾ, ਆਪਾਂ ਕਿਸੇ ਧਰਮ ਨਾਲ ਭੰਨਦੇ ਨਹੀਂ। ਜਿਵੇਂ ਆਮ ਮੇਰੇ ਕੋਲ ਕਾਲਾਂ ਆਉਂਦੀਆਂ ਨੇ ਵੀ ਤੂੰ ਸਿੱਖ ਹੋ ਕੇ ਤੰਤਰ ਮੰਤਰ, ਮੈਂ ਕਿਹਾ ਵੀ ਅਸੀਂ ਗਲਤ ਯੂਜ਼ ਨਹੀਂ ਕਰਿਆ। ਮੰਤਰ ਬੋਲਣ ਦਾ ਨਾਂ ਹਨਾ, ਜੰਤਰ ਬੰਨਣ ਦਾ ਨਾਂ ਹਨਾ।
ਹੂੰ।
ਆਪਾਂ ਆਪਣੇ ਗੁਰੂ ਦੇ ਪਾਣੀ ਜਿਹੜਾ ਅੰਮ੍ਰਿਤ ਮਹਾਰਾਜ ਗੁਰੂ ਗ੍ਰੰਥ ਸਾਹਿਬ ਮੂਹਰੇ ਪਿਆ ਹੁੰਦਾ, ਅਖੰਡ ਪਾਠ ਮੂਹਰੇ, ਸਹਿਜ ਪਾਠ ਮੂਹਰੇ ਅੰਮ੍ਰਿਤ ਇੱਕ ਗੰਗਾ ਹਨਾ ਬਣਾਉਂਦੇ ਨੇ, ਉਹ ਕਲਸ਼ ਹੁੰਦਾ ਬਣਾਇਆ ਦਾ ਸਿੱਖਾਂ ਨੇ ਨਾ ਕੱਚੇ ਘੜੇ ਤੇ, ਉਹ ਤੇ ਨਾਰੀਅਲ ਵਗੈਰਾ ਦਾ ਹਰਾ ਰੱਖ ਕੇ, ਤੇ ਉਹ ਕਲਸ਼ ਮਤਲਬ ਉਹਦੇ ਵਿੱਚ ਚਾਰੇ ਵੇਦ ਨੇ ਜਿਹੜਾ ਨਾਰੀਅਲ
ਹਾਂਜੀ। ਹਾਂਜੀ। ਹੂੰ। ਹਾਂਜੀ। ਹੂੰ। ਅੱਛਾ ਜੀ।
ਏਦਾਂ ਜਿਹੜੇ ਫਲ ਬਣੇ ਨੇ ਇਹ ਵੀ ਰੱਬ ਦੇ ਹੁਕਮ 'ਚ ਬਣੇ ਨੇ ਹਨਾ। ਦੁਨੀਆ ਨੂੰ ਜਿਵੇਂ ਨਿੰਮ ਆ, ਵਰਦਾਨ ਆ, ਤੇਰੀ ਟਾਹਲੀ ਆ, ਕਿੱਕਰ ਆ, ਇਹ ਬਹੁਤ ਇਹਨਾਂ ਦੀਆਂ ਮਹਿੰਗੀ ਤੋਂ ਮਹਿੰਗੀ ਔਸ਼ਧੀ ਅਮਰੀਕਾ ਇੱਥੋਂ ਲੈ ਕੇ ਜਾਂਦੀ ਆ।
ਅੱਛਾ ਜੀ।
ਉਹ 'ਚ ਕਰਕੇ ਫਿਰ ਉਹ ਪੇਸ਼ ਹਿੰਦੁਸਤਾਨ 'ਚ ਕਰ ਦਿੰਦੀ ਆ। ਆਪਾਂ ਕਹਿੰਦਾ ਅਮਰੀਕਾ ਦੇ ਬਣਾਈ ਹੋਈ ਆ, ਆਹ ਫੂਡ ਪਾਏ ਹੋਏ ਨੇ ਹਨਾ।
ਅੱਛਾ ਜੀ।
ਉਹਨਾਂ ਨੂੰ ਦੁਕਾਨਦਾਰੀ ਇੱਕ ਪਰਚੇਜ ਦਾ ਕੰਮ ਆਉਂਦਾ, ਉਹ ਆਉਂਦਾ ਜਿਹਦਾ ਵੱਡਾ ਦਿਮਾਗ ਹੋਵੇ, ਜਿਹਦਾ ਰੱਬ ਦੀ ਕਿਰਪਾ ਹੋਵੇ, ਗ੍ਰਹਿ ਸਹੀ ਹੋਣ। ਆਪਾਂ ਇਹ ਨਹੀਂ ਕਹਿੰਦੇ ਸਾਡੇ ਕੋਲੋਂ ਇੰਤਜ਼ਾਮ ਕਰਾਓ, ਜਿੱਥੋਂ ਮਰਜ਼ੀ ਕਰਾਓ, ਸੁੱਖ ਮਿਲਦਾ ਹਨਾ, ਜਾਇਜ਼ਾ ਕਰੋਗੇ। ਤੇ ਥੋੜੇ ਚਿਰ ਦੇ ਵਿੱਚ ਮੇਰੀ ਗੱਲ ਹੋਈ, ਮੈਂ ਕਿਹਾ ਵੀ ਅਖੰਡ ਪਾਠ ਕਰਾ ਲਓ ਹਨਾ ਤੁਸੀਂ, ਵੀ ਸਾਡਾ ਹਵਨ ਛੱਡੋ, ਇਹ ਤਾਂ ਸਾਡੇ ਨਾ ਵੀ ਇਹ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ?
ਹੂੰ। ਹੂੰ।
ਕਹਿੰਦੇ ਹਾਂ ਪੱਕਾ ਮੰਨਦੇ ਆ, ਅਸੀਂ ਕੁਛ ਵੀ ਕਰ ਦਾਂਗੇ।
ਹਾਂਜੀ।
ਤੇ ਆਪਾਂ ਨਾਂ ਨਹੀਂ ਲੈਂਦੇ, ਅਗਲਾ ਕਹਿੰਦਾ ਤੂੰ ਸ਼ੇਅਰ ਕਰ ਦੇਣਾ ਹਨਾ, ਤੇ ਫਰਜ਼ ਵੀ ਨਹੀਂ ਸਾਡਾ ਬਣਦਾ ਹਨਾ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣ ਦਾ।
ਹਾਂਜੀ।
ਤੇ ਉਹ ਵੀ ਇੱਕ ਨਿਯਮ ਆ। ਹਾਂ, ਫਿਰ ਉਹਦੇ ਵਿੱਚ ਆਇਆ ਵੀ ਕੋਈ ਵੀ ਬੰਦਾ ਇੱਦਾਂ ਨਹੀਂ, ਪਰ ਸ਼ਨੀਵਾਰ ਆਪਣੇ ਕੋਲ ਸਪੈਸ਼ਲਿਸਟ ਆ, ਸ਼ਨੀ ਮੰਦਰ ਤੇ ਕਰਕੇ ਉਸੇ ਕਰਕੇ ਆਪਣਾ ਕੋਈ ਫੀਸ ਨਹੀਂ ਹੁੰਦੀ ਹੈ।
ਹਾਂਜੀ। ਹਾਂਜੀ ਹਾਂਜੀ।
ਹੁਣ ਜਿਹੜੀ ਲਾਗਤ ਆਉਣੀ ਉੱਥੇ, ਮਤਲਬ ਹਵਨ ਕਰਨਾ ਨਾ, ਆਹੁਤੀਆਂ ਹੁੰਦੀਆਂ ਨੇ ਇੱਕ ਸੌ ਅੱਠ, ਉਹ ਏਦਾਂ ਪਖੰਡ ਨਹੀਂ ਹੁੰਦਾ।
ਹੂੰ।
ਫਿਰ ਉਹ ਗੁਰੂ ਗ੍ਰੰਥ ਸਾਹਿਬ ਵਾਲੇ ਕਹਿੰਦੇ ਵੀ ਕਿ ਸਹਿਜ ਪਾਠ ਕਰਾ ਦਿੰਦੇ ਆ।
ਹਾਂਜੀ।
ਮੈਂ ਫਿਰ ਸਹਿਜ ਦਾ ਮਤਲਬ ਹੌਲੀ ਹੌਲੀ ਹੈ, ਇਹ ਤਾਂ ਫਿਰ ਤੈਨੂੰ ਹੌਲੀ ਹੌਲੀ ਰਿਜ਼ਲਟ ਮਿਲਣਾ। ਤੇ ਉਸ ਕਰਕੇ ਉਹ ਮੈਂ ਕਿਹਾ ਵੀ ਕਹਿੰਦੇ ਕਿਵੇਂ, ਮੈਂ ਕਿਹਾ ਪਾਠੀ ਵੀ ਜਿਹੜੇ ਮਰਜ਼ਾਦਾ ਵਾਲੇ ਹੋਣ, ਗੁਰੂ ਸਿੱਖ ਗੁਰੂ ਨੂੰ ਮੰਨਣ ਵਾਲਾ, ਗੁਰੂ ਗ੍ਰੰਥ ਸਾਹਿਬ ਨੂੰ, ਵੀ ਬਾਅਦ ਚ ਅਰਦਾਸ ਨਾ ਕਰ ਦੇਣਾ ਵੀ ਭੁੱਲ ਚੁੱਕ ਮਾਫ ਏਦਾਂ ਹਨਾ। ਮਾਫੀ ਮਤਲਬ ਮੰਗਣ ਦੇ ਯੋਗ ਹੋਈਏ ਤੇ ਮਾਫੀ ਮਿਲ ਜਾਂਦੀ ਆ। ਜੇ ਆਪਾਂ ਕਹਿੰਦੇ ਆ ਵੀ ਏਕਣ ਕਰ ਲਾਂਗੇ, ਏਦਾਂ ਨਹੀਂ ਹੁੰਦਾ ਹੈਗਾ। ਤੇ ਰੱਬ ਦੇ ਮੂਹਰੇ ਬੇਨਤੀ ਕਰ ਦੇਣੀ, ਮੈਂ ਇੱਧਰੋਂ ਕਤਲ ਕਰਕੇ ਜਾਵਾਂ, ਕਿਸੇ ਦਾ ਪੈਸਾ ਦੱਬ ਕੇ ਕਹਦਾ ਮਹਾਰਾਜ ਮੇਰੇ ਤੋਂ ਗਲਤੀ ਹੋ ਗਈ, ਤੁਸੀਂ ਮਾਫ ਕਰ ਦਿਓ ਹਨਾ। ਉਹ ਉਹਨਾਂ ਨੇ ਕਹਿਣਾ ਭੁਗਤੋ। ਆਪਾਂ ਇੱਕ ਫਿਰ ਆਪਣੇ ਬੂਟਾ ਸਿੰਘ ਸਰਦਾਰ ਆ ਨਾ, ਆਪਾਂ ਉਹਨਾਂ ਬਾਰੇ ਵੀ ਗੱਲ ਕਰਾਂਗੇ।
ਅੱਛਾ ਜੀ।
ਤੇ ਮਹਾਰਾਜ ਜੀ ਨਾਲ ਆਪਣੇ ਨਾਲ ਗੱਲਬਾਤ ਹੋਈ ਸੀ ਵੀ ਏਦਾਂ ਇਹ ਕਹਿੰਦੇ ਵੀ ਮਹਾਰਾਜ ਗਲਤੀ ਹੋ ਗਈ।
ਹਾਂਜੀ।
ਬੂਟਾ ਸਿੰਘ ਦਾ ਪਰਿਵਾਰ ਦੇ ਵਿੱਚ ਹੈਗਾ।
ਅੱਛਾ ਜੀ।
ਤੇ ਰਾਜਨੀਤੀ ਸੀ ਮਹਾਰਾਜ ਜੀ, ਇਹ ਜੱਫੀ ਪਾ ਕੇ ਮਿਲਦੇ ਸੀ ਆਪਾਂ ਨੂੰ, ਖੜਾ ਰਹਿੰਦਾ ਸੀਗਾ।
ਅੱਛਾ ਜੀ।
ਤੇ ਫਿਰ ਉਹਨਾਂ ਨੇ ਏਦਾਂ ਨਾ ਹਰਿਮੰਦਰ ਸਾਹਿਬ ਵਾਲੇ ਆਪਾਂ ਕਹਿਣਾ ਚਾਹੁੰਦੇ ਨਹੀਂ, ਤੇ ਉਹ ਰਾਜਨੀਤੀ ਸੀ ਹੋ ਗਈ, ਚਲੋ ਗਲਤੀ ਨਾ ਮਹਿਫਲ ਚ ਹੋ ਗਈ, ਸੰਗਤ ਦੇ ਵਿੱਚ ਤਾਂ ਪ੍ਰਭਾਵ ਪੈਂਦਾ ਨੱਬੇ ਪਰਸੈਂਟ ਮੇਰਾ ਜਿਹੜਾ ਮੰਥਨ ਆ।
ਹੂੰ। ਹਾਂਜੀ।
ਤੇ ਗਲਤ ਦਾ ਗਲਤ ਨਤੀਜਾ। ਫਿਰ ਉਹ ਮਹਾਰਾਜ ਜੀ ਕਹਿੰਦੇ ਵੀ ਸਾਨੂੰ ਬਖਸ਼ੋ।
ਹੂੰ।
ਮਹਾਰਾਜ ਜੀ ਕਹਿੰਦੇ ਤਾਂ ਤੈਨੂੰ ਬਖਸ਼ਣਾ ਨਹੀਂ ਪੈਣਾ ਸਾਨੂੰ, ਕਿਉਂਕਿ ਤੇ ਕਰਤੂਤ ਤੇ ਇਹੋ ਜਿਹੀ ਕਰਤੀ ਹੈ ਨਾ
ਅੱਛਾ ਜੀ। ਹੂੰ।
ਵੀ ਉਹ ਗੱਲ ਆ ਵੀ ਜਾਣ ਬੁੱਝ ਕੇ ਜਿਹੜਾ ਗੁਰੂ ਵੱਡੇ ਨਾਲ ਛੋਟੇ ਨਾਲ ਟੀਚਰ ਕਰਨੀ ਨਹੀਂ ਚਾਹੀਦੀ, ਬਈ ਕਈ ਵਾਰੀ ਮਹਿੰਗੀ ਪੈ ਜਾਂਦੀ ਹੈ ਨਾ।
ਹਾਂਜੀ।
ਨਹੀਂ ਚਰਨਜੀਤ?
ਹਾਂਜੀ ਹਾਂਜੀ, ਬਿਲਕੁਲ ਜੀ।
ਆਪਣੇ ਲਿਮਟ ਦੇ ਬੰਦੇ ਨਾਲ ਬੜਾ ਗੁਣ ਗਿਆਨੀ ਉਸ ਹਿਸਾਬ ਨਾਲ ਵਿਚਾਰ ਕਰਨੀ ਚਾਹੀਦੀ ਹੈ, ਤਾਂ ਉਹ ਮਤਲਬ ਰਲਦੀ ਆ ਨਾ।
ਹਾਂਜੀ।
ਤੇ ਉਹ ਗੱਲ ਆ। ਤੇ ਬਾਕੀ ਜੇ ਕੋਈ ਗਲਤ ਬੋਲਿਆ ਗਿਆ ਹੋਵੇ, ਆਪਾਂ ਛੋਟੇ ਜਿਹੇ ਇੱਕ ਇਨਸਾਨ ਆ, ਜਿਹਨਾਂ ਜਿਵੇਂ ਹਨਾ ਵੀ ਦੁਨੀਆ ਦੇਖਣ ਆਇਆ ਬਸ, ਵੀ ਰੱਬਾ ਤੇਰੀ ਦੁਨੀਆ ਕਿਹੋ ਜਿਹੀ ਆ ਨਾ। ਤੇ ਉਹ ਗੱਲ ਆ ਵੀ ਤੇ ਹੋਰ ਕਿਸੇ ਨੂੰ ਦੁੱਖ ਸੁੱਖ ਕਰਨਾ ਹੋਵੇ ਤੇ ਵੀਡੀਓ ਵੀ ਲੰਬੀ ਬਣ ਜਾਂਦੀ ਆ।
ਕੋਈ ਨਹੀਂ ਜੀ, ਕੋਈ ਨਹੀਂ।
ਹਾਂ, ਫਿਰ ਜੇ ਆਪਾਂ ਨੂੰ ਚਾਹੁਣੇ ਵਾਲੇ ਹੋਣਗੇ, ਆਪਾਂ ਤਾਂ ਚਾਹੇ ਵੀਡੀਓ ਰੋਜ਼ ਮਤਲਬ ਪੰਜ ਪੰਜ ਪਾ ਦਿਆ ਕਰਾਂਗੇ ਹਨਾ।
ਹਾਂਜੀ ਹਾਂਜੀ।
ਹਰ ਇੱਕ ਦਾ ਸਵਾਲ ਜਵਾਬ ਜਿਹੜਾ ਹੁੰਦਾ ਆਪਾਂ ਉਹ ਵੀ ਪਾ ਦਿੰਦੇ ਹਾਂ ਅਗਲੇ ਨੂੰ ਕਹਿ ਕੇ, ਕਿਉਂਕਿ ਆਪਾਂ ਗਲਤ ਯੂਜ਼ ਨਹੀਂ ਕਰਦੇ ਇਹਨੂੰ।
ਹਾਂਜੀ। ਹਾਂਜੀ ਹਾਂਜੀ।
ਆਪਣੀ ਯੂਜ਼ਿੰਗ ਆ ਜਿਹੜੀ ਕਈ ਭੈਣਾਂ ਭਰਾਵਾਂ ਨਾਲ ਵੀ ਆ ਨਾ ਮੇਰੀ ਵੀ, ਤੇ ਫੈਮਿਲੀ ਬੱਚਿਆਂ ਨਾਲ ਆ, ਤੇ ਉਹ ਕਹਿੰਦੇ ਨੇ ਵੀ ਪਾ ਦਿਆ ਕਰੋ ਮਹਾਰਾਜ ਵੀ ਤੁਸੀਂ ਕਿਹੜਾ ਕੋਈ ਇਹਦੇ ਤੇ ਪੈਸਾ ਕਮਾਉਣਾ ਨਾ।
ਹਾਂਜੀ। ਹੂੰ। ਹਾਂਜੀ।
ਤੇ ਆਪਣੇ ਨਾਲ ਪਾਈ ਜਾਂਦੀ ਆ। ਆਮ ਤਾਂ ਅਹ ਮਹਾਰਾਜ ਨੈੱਟ ਤੇ ਬਹੁਤ ਹਨਾ ਸੁਵਿਧਾ ਹੈ ਤੇ ਚੈਨਲ ਨੇ ਫਲਾਣਾ ਏਦਾਂ ਨਾ ਉਹ ਸੋਸ਼ਲ ਮੀਡੀਆ, ਆਪਾਂ ਕਹਿੰਦੇ ਆਪਾਂ ਉਹਦੇ ਵਿੱਚ ਨਾ ਚੜੀਏ ਚਰਨਜੀਤ ਵੀਰ।
ਹੂੰ। ਹਾਂਜੀ। ਠੀਕ ਹੈ ਜੀ।
ਤੇ ਸ਼ੁੱਕਰਵਾਰ ਦਾ ਮਹਾਰਾਜ ਤੁਹਾਨੂੰ ਦੱਸਿਆ, ਜਿਹੜਾ ਸ਼ੁੱਕਰ ਆ ਇਹ ਸਰੀਰ ਦੇ ਨਾਲ ਅਹਿਮੀਅਤ ਨੌਵੇਂ ਗ੍ਰਹਿ ਰੱਖਦੇ ਨੇ, ਤੇ ਇਹਨਾਂ ਚੋਂ ਨੌਵਾਂ ਦੇ ਵਿੱਚੋਂ ਇੱਕ ਦੋ ਵੀ ਇੱਧਰ ਹੋ ਗਏ, ਤੁਹਾਡਾ ਜਿਹੜਾ ਸੰਘਰਸ਼ ਜ਼ੀਰੋ ਤੇ ਆ ਜਾਂਦਾ।
ਹਾਂਜੀ।
ਚਰਨਜੀਤ, ਇਹ ਗੱਲ ਦੱਸੀ ਤੈਂ ਸ਼ਾਇਦ ਮੇਰੇ ਨਾਲ ਪ੍ਰੈਕਟੀਕਲ ਕਰਿਆ ਹੋਇਆ, ਜਿਹੜਾ ਅਧੂਰਾ ਫਿਰ ਉੱਥੇ ਹੀ ਰਹਿ ਜਾਂਦਾ।
ਹਾਂਜੀ। ਹਾਂਜੀ।
ਹੂੰ।
ਆਪਾਂ ਤਾਂ ਕਹਿੰਦੇ ਹੁੰਦੇ ਆ ਜੇ ਸਾਤੋਂ ਬੇਨਤੀ ਅਰਦਾਸ ਮਤਲਬ ਹਵਨ ਕੁਛ ਵੀ ਸਿੱਖ ਜੇ ਕਰਾਉਂਦੇ ਨੇ, ਪੰਜ ਪਾਠੀ ਹੋਣੇ ਚਾਹੀਦੇ ਨੇ।
ਹਾਂਜੀ ਹਾਂਜੀ। ਹਾਂਜੀ।
ਤੇ ਉਹ ਪੰਜੇ ਪਾਠੀ ਜਾਂ ਦਸ ਹੋ ਜਾਣ ਤੇ ਉਹੀ ਭੋਜਨ ਛਕਾਉਣ, ਉਹੀ ਛਕਣਾ ਤੇ ਕੇਸ਼ੀ ਇਸ਼ਨਾਨ ਅੰਮ੍ਰਿਤਧਾਰੀ ਹੋਣ ਉਹ, ਹਨਾ।
ਹੂੰ।
ਉਹ ਇੱਧਰੋਂ ਮੈਂ ਵੈਸੇ ਕਈ ਵਾਰ ਬੋਲ ਦਿੰਦਾ ਯਾਰ, ਕਿਉਂਕਿ ਯਾਰ ਨਾ ਮੈਨੂੰ ਮਜਬੂਰ ਕਰ ਦਿੰਦੇ ਨੇ ਕਈ ਵਾਰ ਬੰਦੇ। ਤੇ ਉਹ ਗੁਰੂ ਮਹਾਰਾਜ ਜੀ ਕੋਲ ਕਿਉਂਕਿ ਸੁੱਚਮ ਆ, ਹੋਰ ਕੁਛ ਨਹੀਂ ਉੱਥੇ।
ਠੀਕ ਹੈ।
ਉੱਥੇ ਰੱਬ ਸੁੱਚਮ ਤੇ ਵਸਿਆ ਮਹਾਰਾਜ ਬਾਬਾ ਨਾਨਕ ਸਿੰਘ ਨੇ,
ਹਾਂਜੀ।
ਤਪਸਵੀ ਹੋਏ ਨੇ, ਬ੍ਰਹਮ ਗਿਆਨੀ ਉਹ। ਉਹ ਕਹਿੰਦੇ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੱਢ ਕੇ ਦਰਸ਼ਨ ਕਰਾਏ ਮਹਾਰਾਜ ਜੀ ਦੇ, ਗੁਰੂ ਨਾਨਕ ਪਾਤਸ਼ਾਹ ਦੇ।
ਹਾਂਜੀ। ਠੀਕ ਹੈ।
ਤਾਂ ਹੀ ਫਿਰ ਪਹਿਲੀ ਪੌੜੀ ਚੱਲਦੀ ਆ ਨਾ, ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ। ਤੇ ਉਹ ਪਹਿਲੀ ਪੌੜੀ ਵੀ ਕਰੇ ਤੁਰਦਾ ਫਿਰਦਾ ਨਹੀਂ ਉਹ ਮਾਲਾ ਰੱਖ ਸਕਦਾ।
ਹਾਂਜੀ।
ਅਬਲੇ ਹੱਥ 'ਚ ਮਾਲਾ ਰੱਖਿਆ ਨਾ, ਪਰ ਉਹ ਵਿਧਾਨ ਬਹੁਤ ਬੜੇ ਨੇ।
ਹਾਂਜੀ।
ਅਸੀਂ ਕਹਿੰਦੇ ਵੀ ਮਹਾਰਾਜ ਸਾਤੋਂ ਇੱਕ ਅਹ, ਗੰਦੇ ਦੀ ਪੁਤਲੀ ਆ ਮੈਂ,
ਹੂੰ।
ਇਹ ਤਾਂ ਪਵਿੱਤਰ ਹੋ ਹੀ ਨਹੀਂ ਸਕਦੀ। ਜਿਹੜਾ ਇਨਸਾਨ ਆ, ਕਿਉਂਕਿ ਖਾਣਾ ਪੀਣਾ ਇਹਨੇ ਕਿਹੋ ਜਿਹਾ ਮੁਸ਼ਕ ਮਾਰਦਾ।
ਹਾਂਜੀ।
ਗੁਰੂ ਗ੍ਰੰਥ ਸਾਹਿਬ ਦੇ ਕੋਲ ਤਾਂ ਹੀ ਨਹਾ ਧੋ ਕੇ ਕੱਪੜਾ ਵਸਤਰ ਬਦਲ ਕੇ, ਜੇ ਪਿਸ਼ਾਬ ਦਾ ਛਿੱਟਾ ਲੱਗ ਗਿਆ ਕਛਹਿਰਾ, ਤਾਂ ਸਭ ਕੁਝ ਬਦਲ ਕੇ ਜਾਣਾ। ਤੇ ਕਹਿਣ ਦਾ ਮਤਲਬ ਉਹਨਾਂ ਨੂੰ ਮੰਨਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਪ੍ਰਗਟ ਗੁਰਾਂ ਦੀ ਦੇਹ ਆ। ਏਸੀ ਸੈਂਟ ਏਦਾਂ ਉੱਥੇ ਚੱਲਦੀ ਰਹਿਣੀ ਆ, ਮਤਲਬ ਕੋਈ ਨਾ ਕੋਈ।
ਹਾਂਜੀ।
ਜਦੋਂ ਅੰਦਰ ਬੰਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਨੇ ਵੀ ਦਰਸ਼ਨ ਕਰਾਏ ਨੇ ਤੇ ਗੁਰੂ ਗ੍ਰੰਥ ਸਾਹਿਬ ਦਾ ਘਰਾੜਾ ਏਦਾਂ ਨਾ ਚੱਲਦਾ ਦਿਖਾਇਆ ਉਹਨਾਂ ਨੇ ਬਾਰਾਂ ਵਜੇ ਦੋ ਵਜੇ ਤੋਂ ਪਹਿਲਾਂ।
ਹਾਂਜੀ।
ਤੇ ਏਦਾਂ ਨੇ ਜਿਹਨਾਂ ਕੋਲ ਕਲਾ ਹੁੰਦੀਆਂ ਨੇ ਉਹ ਦਿਖਾਉਂਦੇ ਨੀ। ਫਿਰ ਕਈ ਵਾਰੀ ਨਾ ਜਿੱਦ ਕਰਨ ਲੱਗ ਜਾਂਦੇ ਨੇ, ਸਵਾਲ ਇੱਕੋ ਹੀ ਇੱਕੋ ਹੀ, ਫਿਰ ਉਹਦਾ ਜਵਾਬ ਤਾਂ ਦੇਣਾ ਪੈਂਦਾ ਹੀ ਹੈ।
ਹਾਂਜੀ।
ਉਹ ਬ੍ਰਹਮਗਿਆਨੀ ਅਵਸਥਾ, ਉਹ ਫਿਰ ਗੁੱਸੇ ਨਹੀਂ ਹੁੰਦੇ।
ਅੱਛਾ ਜੀ।
ਉੱਥੇ ਕਈ ਲੋਕਾਂ ਨੇ ਸ਼ੇਰ ਦਹਾੜ ਦਾ ਸੁਣਿਆ ਆਲੇ ਦੁਆਲੇ ਇਲਾਕੇ ਨੇ,
ਅੱਛਾ ਜੀ।
ਤੇ ਪਹਿਰਾ ਸ਼ੇਰ ਦਿੰਦਾ ਸੀ ਮਹਾਰਾਜ ਜੀ ਦਾ, ਬਾਬਾ ਨਾਨਕ ਸਿੰਘ ਮਹਾਰਾਜ ਜੀ ਦਾ।
ਹਾਂਜੀ। ਹਾਂਜੀ।
ਉਹ ਬ੍ਰਹਮ ਗਿਆਨੀ ਸੀ ਹਨਾ, ਵੀ ਕੋਈ ਤੰਗ ਨਾ ਕਰੇ।
ਹੂੰ।
ਹਰ ਇੱਕ ਦਾ ਅੰਗ ਰਕਸ਼ਕ ਹੁੰਦਾ ਕਹਿੰਦਾ ਇੱਕ ਸੀਨੀਅਰ ਦਾ, ਉਹ ਆਪਣੇ ਵਰਲਡ ਦੇ ਨਾਲ ਲਿੰਕ ਰੱਖ ਕੇ ਅੰਗ ਰਕਸ਼ਕ। ਇੱਥੇ ਮਹਾਰਾਜ ਜੀ ਨੇ ਕਿੰਨੇ ਕੌਤਕ ਕਰੇ ਹਨਾ।
ਹਾਂਜੀ।
ਤੇ ਉਹ ਗੱਲ ਆ ਵੀ ਇਹ ਜਗਰਾਉਂ ਦੇ ਵਿੱਚ ਆ, ਤੁਸੀਂ ਜਾਣਦੇ ਹੋ ਪੰਜਾਬੀ।
ਹਾਂਜੀ।
ਇੱਕ ਵਧੀਆ ਮਤਲਬ ਇੱਕ ਵਿਦਿਆਲਾ ਮਹਾਰਾਜ ਜੀ ਨੇ ਬਣਾਇਆ ਹੋਇਆ ਵੀ ਉਹਦੇ ਵਿੱਚ ਕੋਈ ਵੀ ਆਪਣਾ ਧਰਮ ਬੈਠ ਕੇ ਆਪਣਾ ਗੁਰੂ ਦਾ ਨਾਮ ਜਪ ਕੇ ਇੱਥੇ ਫਲ ਪਾ ਸਕਦਾ।
ਠੀਕ ਹੈ ਜੀ।
ਤੇ ਉਹ ਕਹਿੰਦੇ ਹੁੰਦੇ ਮੁਸਲਮਾਨ ਮਸਜਿਦ ਜਾਣਾ ਨਾ, ਇਹਨਾਂ ਦੀ ਹੁੰਦੀ ਆ ਦਰਗਾਹ, ਤੇ ਕੋਈ ਮਿੱਟੀ ਨੂੰ ਮੰਨਦਾ, ਉਹ ਮਿੱਟੀ ਨੂੰ ਮੰਨਦੇ ਨੇ ਆਪਣੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਨੂੰ ਹਨਾ।
ਹਾਂਜੀ।
ਕੋਈ ਕਿਵੇਂ ਮੰਨਦਾ ਹੈ, ਤਾਂ ਰੱਬ ਦਾ ਹੀ ਨਾਂ ਆ ਵੀਰੇ, ਹਨਾ। ਕਿਸੇ ਨੇ ਸੋਹਣੀ ਧਰਤਾ, ਕਿਸੇ ਨੇ ਨਾ ਮੋਹਣੀ ਧਰਤਾ। ਮਹਾਰਾਜ ਕਹਿੰਦੇ ਕਿਸੇ ਨੇ ਸੱਤ ਕਰਕੇ ਮੰਨ ਲਿਆ ਵੀ ਹਾਂ ਵੀ ਹਨਾ ਵੀ ਇਹ ਗੱਲ ਸਹੀ ਹੈ, ਮੇਰੇ ਗੁਰੂ ਨੇ ਕਿਹਾ, ਉਹਨੂੰ ਮੰਨ ਲੈਣਾ ਇੱਕ ਰੱਬ ਆ। ਈਰਖਾ ਨਹੀਂ ਕਰਨੀ ਚਾਹੀਦੀ। ਜਿਵੇਂ ਆਪਾਂ ਨੇ ਸੋਹਣੀ ਮਹੀਵਾਲ ਦੀ ਉੱਥੇ ਗੱਲ ਕਰੀ ਆ, ਉਹਨੇ ਉਹਦੇ ਸੁਰਾਖ ਦੇਖ ਲਿਆ ਸੀ, ਮਤਲਬ ਉਹਦੇ ਮਤਲਬ ਜਿਹੜਾ ਆਸ਼ਿਕ ਸੀਗਾ, ਉਹਦੇ ਤਿਲ ਸੀਗਾ।
ਹਾਂਜੀ। ਹਾਂਜੀ। ਹਾਂਜੀ।
ਉਹਨੇ ਦੇਖਿਆ ਨਹੀਂ ਐਂਡ ਤੇ, ਕਹਿੰਦੇ ਨਹੀਂ ਮੈਂ ਕੋਈ ਨਾ ਕੋਈ ਗਲਤੀ ਕਰ ਦਿੰਦਾ ਬੰਦਾ, ਅਗਲਾ ਕਹਿੰਦਾ ਉਹ ਤਾਂ ਗਲਤੀ ਹੋ ਗਈ। ਉਹ ਰਾਵਣ ਨੇ ਜਿਵੇਂ ਮਾਤਾ ਸੀਤਾ ਨੂੰ ਚੱਕ ਕੇ ਹਨਾ ਏਦਾਂ ਵੀ ਕਈ ਕਈ ਇਲਾਜ ਤੱਕ ਯੋਗ ਹੁੰਦੇ ਨੇ ਹਨਾ, ਤੇ ਉਸ ਕਰਕੇ ਫਿਰ ਈਰਖਾਵਾਦੀ ਮਹਾਂਪੁਰਸ਼ ਚ ਨਹੀਂ ਹੁੰਦੀ, ਉਹ ਫਿਰ ਵੀ ਪਿਆਰ ਨਾਲ ਸਮਝਾ ਦਿੰਦੇ ਨੇ।
ਹਾਂਜੀ।
ਤੇ ਜਦੋਂ ਤੰਗ ਕਰਦੇ ਸੀ ਉਹ ਜੰਗਲ ਚ ਆ ਕੇ ਹਨਾ, ਹੁੰਦਾ ਹੀ ਆ ਚੰਗੇ ਨਾਲ ਮੰਦਾ, ਮੰਦੇ ਨਾਲ ਚੰਗਾ।
ਹਾਂਜੀ।
ਪਲੜੇ ਤਾਂ ਦੋਏ ਨੇ, ਇੱਕ ਨੇ ਭਾਰੀ ਹੋ ਜਾਣਾ, ਇੱਕ ਨੇ ਹੌਲਾ ਹੋ ਜਾਣਾ।
ਹਾਂਜੀ।
ਜਿਹੋ ਜਿਹਾ ਆਪਾਂ ਸੋਚਾਂਗੇ, ਆਪਣੇ ਅੰਦਰ ਹੀ ਆ ਜੋ ਕੁਛ ਹੈਗਾ ਹਨਾ।
ਹਾਂਜੀ ਹਾਂਜੀ।
ਤੇ ਉਹ ਗੱਲ ਆ ਵੀ ਜਿਹੜਾ ਮੰਨਦਾ ਉਹ ਤਾਂ ਲੜਦਾ ਹੀ ਨਹੀਂ।
ਹੂੰ।
ਅਹ ਮੁਸਲਮਾਨ ਮਾੜਾ ਨਾ, ਉਹ ਆਪਣੇ ਨਾਲ ਮਰਦਾਨਾ ਮਹਾਰਾਜ ਜੀ ਅਹ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਪਹਿਲਾਂ ਤੋਂ ਰਹੇ ਨੇ, ਜੇ ਆਪਾਂ ਮੁਸਲਮਾਨਾਂ ਦੀ ਗੱਲ ਕਰੀਏ।
ਹਾਂਜੀ ਹਾਂਜੀ।
ਤੇ ਹਿੰਦੂ ਧਰਮ ਹਨਾ, ਆਪਣੇ ਧਰਮ ਮਹਾਰਾਜ ਨੂੰ ਮੰਨਦੇ ਨੇ।
ਹੂੰ। ਹਾਂਜੀ।
ਉਹਨਾਂ ਦੀਆਂ ਪਾਕਿਸਤਾਨ ਤੇ ਜਿੱਥੇ ਬਣੇ ਹੋਏ ਨੇ ਮਹਾਰਾਜ ਦਾ ਸਰੀਰ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ, ਦਸਵੇਂ ਪਾਤਸ਼ਾਹ ਦਾ ਨੰਦੇੜ ਹਨਾ, ਉੱਥੇ ਉਹਨਾਂ ਨੇ ਚੋਲਾ ਛੱਡਿਆ ਵੀ ਉਹ ਹਾਜ਼ਰ, ਉਹਦਾ ਨਾਂ ਹੀ ਵੀ ਏਦਾਂ ਦਾ ਹੈ ਮਹਾਰਾਜ ਜੀ ਦਾ ਆਪਣਾ ਜਿੱਥੇ ਨੰਦੇੜ ਸਾਹਿਬ ਆ ਨਾ, ਉਹਨਾਂ ਨੇ ਚੋਲਾ ਸਰੀਰ ਦਾ ਉੱਥੇ ਅਗਨੀ ਭੇਟਾ ਕਰਕੇ ਗਏ ਨੇ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਤਾਂ ਇੱਕ ਦੁਨੀਆ ਦਾ ਮਤਲਬ ਤਮਾਸ਼ਾ ਸੀ, ਜੇ ਉੱਦਾਂ ਜਾਂਦੇ ਤਾਂ ਲੋਕਾਂ ਨੇ ਪਾਗਲ ਹੋ ਕੇ ਮਰ ਜਾਣਾ ਸੀ। ਜਦੋਂ ਮੁੜ ਕੇ ਆਏ, ਉਹ ਘੋੜਾ ਨੀਲਾ ਨਾਲ ਲੈ ਕੇ ਆਏ ਸੀਗੇ ਹਨਾ। ਉਹ ਦੱਸਿਆ ਸੀ, ਕਹਿੰਦੇ ਵੀ ਸਿੱਖਾਂ ਦਾ ਰੌਲਾ ਪੈ ਰਿਹਾ। ਉਹ ਕਹਿੰਦੇ ਮਹਾਰਾਜ ਏਦਾਂ ਕਹਿੰਦਾ ਵੀ ਉਹ ਭਾਣਾ ਵਰਤਾ ਗਏ ਮਹਾਰਾਜ ਜੀ।
ਹੂੰ।
ਫਿਰ ਉੱਥੋਂ ਫਿਰ ਮਹਾਰਾਜ ਜੀ ਨਿਕਲੇ, ਕਿਉਂਕਿ ਗੁਰੂ ਸੀ ਇਹਦੇ ਉੱਤੇ ਤੇ ਕੋਈ ਗੁਰੂ ਨਹੀਂ ਹੋਇਆ ਦਸਵੇਂ ਪਾਤਸ਼ਾਹ ਤੋਂ ਬਿਨਾਂ ਕਿਸੇ ਧਰਮਾਂ 'ਚ ਵੀ। ਇਹ ਦਾਨੀ ਕਿੱਡੇ ਕਿੱਡੇ ਹਨਾ, ਜਿਵੇਂ ਸਿੰਘ ਸਭਾ ਵੀ ਹੁਣ ਮਹਾਰਾਜ ਦੀ ਆਉਣੀ ਆ, ਤੇ ਉਹ ਸਾਹਿਬਜ਼ਾਦਿਆਂ ਦੇ ਸੀਨ ਮਾਤਾ ਨਾਲ ਪਿਤਾ ਦੇ ਫਲਾਣਾ ਹਨਾ, ਕੋਈ ਆਪਣਾ ਖੂਨ ਦਾ ਕਤਰਾ ਕਤਰਾ ਵਹਾਤਾ ਮਹਾਰਾਜ ਜੀ, ਤਾਂ ਉਹ ਗੁਰੂ ਬਣੇ ਹਨਾ।
ਹਾਂਜੀ।
ਪਹਿਲਾਂ ਚੇਲਾ ਬਣੇ, ਫਿਰ ਗੁਰੂ ਬਣੇ, ਗੁਰੂ ਤੋਂ ਬਣ ਕੇ ਫਿਰ ਚੇਲਾ ਬਣੇ।
ਹਾਂਜੀ।
ਪਹਿਲਾਂ ਅੰਮ੍ਰਿਤ ਛਕਿਆ, ਫਿਰ ਛਕਾਇਆ, ਏਦਾਂ ਨਾ ਕਰਕੇ ਕਹਿੰਦੇ ਮੇਰਾ, ਫਿਰ ਉਹਨਾਂ ਨੇ ਕਿਹਾ ਖਾਲਸਾ ਮੇਰਾ ਰੂਪ ਹੈ ਖਾਲਸੇ ਵੀ ਇਹ ਖਾਲਸਾ ਹੈ ਮੇਰਾ ਪਿਓਰ।
ਹਾਂਜੀ।
ਤੇ ਹੁਣ ਮਹਾਰਾਜ ਅਸੀਂ ਸਿੱਖ ਥੋੜ੍ਹੋਂ ਆਸਾਂ ਬਸ ਨੌ ਗੁਰਮੁਖ ਸਿੰਘ ਬਣ ਗਿਆ ਹਨਾ, ਸਿੱਖ ਬਣ ਗਿਆ। ਚਲੋ ਉਹਨਾਂ ਦੀਆਂ ਵਡਿਆਈਆਂ ਬਖਸ਼ੀਆਂ ਹੋਈਆਂ ਨੇ ਆਪਾਂ ਨੂੰ ਹਨਾ। ਸਿੰਘ ਦੀ ਇੱਕ ਦਾਤ ਦਸਵੇਂ ਪਾਤਸ਼ਾਹ ਨੇ ਦਿੱਤੀ ਆ, ਜਿਹਦੇ ਮਗਰ ਸਿੰਘ ਲੱਗਦਾ ਉਹ ਗੁਰੂ ਦੇ ਨਾਲ ਲਿੰਕ ਰੱਖਦਾ, ਚਾਹੇ ਕੋਈ ਮਜ਼ਹਬ ਆ।
ਠੀਕ ਹੈ ਜੀ।
ਤੇ ਹੋਰ ਬਹੁਤੀ ਲੰਬੀ ਹੋਈ ਆ ਨਾ, ਅਗਲਾ ਸਵਾਲ ਜਵਾਬ ਕਰ ਸਕਦਾ।
ਹੂੰ।
ਤੇ ਪੂਰਨਮਾਸ਼ੀ ਤੱਕ ਯੋਗ ਬਣਦੇ ਨੇ ਕਿਸੇ ਨੂੰ ਹਨਾ ਪਿਆਰ ਨਾਲ, ਚਾਹੇ ਰੱਖੜੀ ਦੇ ਬਾਰੇ ਚਾਹੇ ਕੁਛ ਵੀ ਹੈ ਨਾ।
ਹਾਂਜੀ।
ਤੇ ਮੈਂ ਵੀ ਕਿਹਾ, ਮੈਂ ਕਿਹਾ ਵੀ ਬਾਬਾ ਗੁਰੂ ਨਾਨਕ ਪਾਤਸ਼ਾਹ ਸੀ ਜਿਹੜੇ, ਵੀ ਉਹ ਭੈਣ ਦਾ ਅੰਦਰੂਨੀ ਭੈਣ ਸਮਝਦੀ ਸੀ, ਉਹ ਵੀ ਸਮਝਦੇ ਸੀ।
ਹਾਂਜੀ। ਹਾਂਜੀ।
ਨਹੀਂ ਰੋਟੀ ਬਣਾਈ ਮਹਾਰਾਜ ਜੀ ਨੇ, ਉਹ ਲਿਖਿਆ ਹੋਇਆ ਮਹਾਰਾਜ ਪ੍ਰਸ਼ਾਦਾ, ਉਹ ਜਿਹੜਾ ਮਾਤਾ ਨੇ ਲੰਗਰ ਤਿਆਰ ਕਰਿਆ, ਉਹ ਫੁੱਲ ਗਈ ਰੋਟੀ।
ਹੂੰ।
ਮਹਾਰਾਜ ਜੀ ਕਹਿੰਦੇ, ਆਪਾਂ ਕਹਿੰਦੇ ਨੀ ਵੀ ਕਿਹਨੂੰ ਚੀਜ਼ ਦਈਏ ਯਾਰ ਇੰਨੀ ਵਧੀਆ ਹੈ ਨਾ।
ਹਾਂਜੀ।
ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੂੰ ਅੰਦਰੋਂ ਉਹਨੇ ਬੇਨਤੀ ਕਰੀ, ਵੀਰ ਵੀ ਆ ਕੇ ਪ੍ਰਸ਼ਾਦਾ ਛਕ ਲਾ।
ਅੱਛਾ ਜੀ।
ਤੇ ਉਹ ਅਚਾਨਕ ਉਹ ਰੋਟੀ ਫੁੱਲਦੇ ਫੁੱਲਦੇ ਮਹਾਰਾਜ ਕੋਲ ਚਲੇ ਗਏ। ਉਹ ਕਹਿੰਦੇ ਲੈ ਬੇਬੇ ਹਨਾ, ਬੜੀ ਸੀ ਮਹਾਰਾਜ ਭੈਣ ਇਹ ਬੀਬੀ ਨਾਨਕੀ।
ਹਾਂਜੀ।
ਤੇ ਉਹ ਕਹਿੰਦੇ ਬੇਬੇ ਪ੍ਰਸ਼ਾਦਾ, ਉਹ ਕਹਿੰਦੇ ਆ ਚੱਕ ਵੀਰ ਆਵੇ ਹਨਾ। ਆਪਣੇ ਕੇਹਰ ਸਿੰਘ ਮਹਾਰਾਜ ਜੀ ਨਾਨਕਸਰ ਵਾਲੇ ਪੜ੍ਹਦੇ ਹੁੰਦੇ ਸੀ ਬੇਬੇ ਨਾਨਕੀ ਦਾ ਪੁੱਛਾਂਗਾ ਨਾ ਭੈਣ ਉੱਤੇ ਹਨਾ, ਵੀ ਇਹ ਬੰਧਨ ਆ, ਨਾ ਮੰਨੋ ਤਾਂ ਕੁਛ ਵੀ ਨਹੀਂ ਹਨਾ।
ਹਾਂਜੀ। ਹਾਂਜੀ।
ਚਾਹੇ ਕਹਿ ਲਓ ਮੈਂ ਹੁਣ ਕੱਪੜੇ ਪਾਉਣਾ, ਜੇ ਮੈਂ ਮੰਨਾਂ ਵੀ ਰੱਬ ਤਾਂ ਕੱਪੜਿਆਂ 'ਚ ਨਹੀਂ, ਉਹ ਤਾਂ ਖੋਲਦਾ, ਉਹ ਇੱਕ ਮੂਰਖਤਾ ਹੈ, ਮਤਲਬ ਕਿਸੇ ਮਜ਼ਹਬ ਦੇ ਵਿੱਚ ਲਿਖਿਆ ਨਹੀਂ ਹੋਇਆ। ਤੇ ਚਰਨਜੀਤ ਸਿੰਘ ਜੀ ਧੰਨਵਾਦ ਤੁਹਾਡਾ, ਤੁਹਾਡੇ ਸਵਾਲ ਜਵਾਬ ਨੇ ਜਿਹੜੇ ਆਪਣੇ ਨੇ ਆਪਣੇ ਹਨਾ, ਆਪਾਂ ਕਿਸੇ ਨੂੰ ਖਰੀਦ ਕੇ ਟੀਵੀ ਤੇ ਨਹੀਂ ਪਾਇਆ ਹੋਇਆ ਵੀ ਭਾਈ ਤੂੰ ਮੈਥੋਂ ਇੰਨੀ ਦਕਸ਼ਨਾ ਲੈ ਲਈ ਵੀ ਆਹ ਸਵਾਲ ਜਵਾਬ ਕਰਕੇ ਪਾ ਦੇ।
ਹਾਂਜੀ।
ਇਹ ਤਾਂ ਰਣਜੀਤ ਤੈਨੂੰ ਪਤਾ ਵੀ ਮੈਂ ਤਨਖਾਹ ਤੈਨੂੰ ਦਿੰਦਾ ਜਾਂ ਨਹੀਂ ਦਿੰਦਾ ਜਾਂ ਤੇਰੇ ਤੋਂ ਲੈਂਦਾ, ਇਹ ਤਾਂ ਕੋਈ ਸਵਾਲ ਜਵਾਬ ਨਹੀਂ।
<laughs> ਇਹ ਤਾਂ ਕੋਈ ਗੱਲ ਹੀ ਨਹੀਂ ਜੀ। ਹੂੰ।
ਨਹੀਂ ਉਹ ਆਪਾਂ ਗੱਲ ਕਰਦੇ ਹਾਂ।
ਹਾਂਜੀ।
ਹੁਣ ਕਈ ਉੱਥੇ ਜਾਣਗੇ ਜਾ ਕੇ, ਇਹ ਜੀ ਫਲਾਣਾ ਕਰ ਦਿੰਦਾ, ਇਹ ਐਂ ਕਰ ਦਿੰਦਾ, ਪੈਸੇ ਖਾਤਰ ਹੈ ਨਾ। ਮੀਡੀਆ ਜਿਹੜਾ ਹੈ ਅੱਜ ਕੱਲ੍ਹ ਸੋਸ਼ਲ ਮੀਡੀਆ ਵੱਧ ਮੰਨਦਾ।
ਹਾਂਜੀ।
ਅੱਜ ਕੱਲ੍ਹ ਦਾ ਜਿਹੜਾ ਯੁਵਾ ਉਹ ਐਂ ਫੈਲਾ ਦੇਣੀ ਆ, ਐਂ ਕਰ ਦੇਣੇ ਸ਼ੇਅਰ ਲੱਖਾਂ ਕਰੋੜਾਂ ਦੇ ਵਿੱਚ ਉਹ ਫਿਰ ਪਹੁੰਚ ਜਾਣਾ ਨਾ, ਕੇ ਵੀ ਫਲਾਣਾ ਤੇ ਧਮਕਾ।
ਹਾਂਜੀ।
ਤੇ ਆਪਾਂ ਕਹਿੰਦੇ ਹਾਂ ਵੀ ਕਈ ਵਾਰੀ ਕਿਸੇ ਗਰੀਬ ਦੀ ਭਲੇ ਲਈ ਪਾ ਦਿਓ ਹਨਾ, ਮੈਨੂੰ ਕਿਹੜਾ ਕੋਈ ਇਹਦੇ ਵਿੱਚ ਮਤਲਬ ਤਕਮਾ ਮਿਲਣਾ, ਕਿਸੇ ਦਾ ਫਾਇਦਾ ਫਾਇਦਾ ਹੋ ਜਵੇ ਚਰਨਜੀਤ।
ਹਾਂਜੀ। ਹੂੰ।
ਇਹ ਨੈਚੁਰਲ ਦੇ ਵਿੱਚ ਆਪਾਂ ਕਹਿੰਦੇ ਆ ਵੀ ਆਪਾਂ ਚਾਹੁੰਦੇ ਆ ਵੀ ਕਿਸੇ ਦਾ ਕਿਸੇ ਜਰੀਏ ਪਤਾ ਨਹੀਂ ਹਨਾ ਰੱਬ ਪ੍ਰਸੰਨ ਹੋ ਜਾਂਦਾ ਹਨਾ।
ਹਾਂਜੀ।
ਤੇ ਆਪਣੀ ਇਹ ਕਥਾ ਨੇ ਸਾਲ ਦੀ ਕਹਿ ਲਾ, ਤੇ ਹੁਣ ਦੀਵਾਲੀ ਤੱਕ ਯੋਗ ਹੀ ਯੋਗ ਨੇ ਹਨਾ।
ਠੀਕ ਹੈ ਜੀ।
ਤੇ ਮਹਾਰਾਜ ਨਰਾਤੇ ਆ ਜਾਣਾ, ਦੁਸਹਿਰਾ ਆ ਜਾਣਾ, ਮੈਂ ਦੀਵਾਲੀ ਆ ਜਾਣੀ ਆ ਮਹਾਰਾਜ ਦੀ ਕਿਰਪਾ ਨਾਲ। ਉਹ ਸਿੱਖਾਂ ਦੇ ਨਾਲ ਸਾਂਝੀ ਆ ਜਿਹੜੀ ਦੀਵਾਲੀ, ਇਹ ਯੋਗਾਂ ਦੇ ਵਿੱਚ ਗੁਰੂਆਂ ਨੂੰ ਮਨਾਇਆ ਜਾਂਦਾ, ਕਿਉਂਕਿ ਛੇਵੇਂ ਪਾਤਸ਼ਾਹ ਆਪਣੇ ਜਿਹੜੇ ਸੀਗੇ ਹਰਗੋਬਿੰਦ ਮਹਾਰਾਜ ਜੀ, ਤੇ ਉਹ ਮੀਰੀ ਪੀਰੀ ਦੇ ਮਾਲਕ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਵੰਜਾ ਰਾਜਿਆਂ ਨੂੰ ਕੱਢ ਕੇ ਲਿਆਏ ਸੀ।
ਹਾਂਜੀ। ਹਾਂਜੀ। ਹੂੰ।
ਲੋਕ ਕਹਿੰਦੇ ਤੁਹਾਡਾ ਗੁਰੂ ਤਾਂ ਆਪ ਕੈਦ ਵਿੱਚ ਵ- ਵੜ ਗਿਆ ਨਾ। ਜਿਹੜਾ ਗਵਾਲੀਅਰ ਦਾ ਕਿਲ੍ਹਾ ਸੀ ਉਹਦੇ ਵਿੱਚ ਸੱਪ ਸਲੂੰਡੀ ਏਦਾਂ ਨਾ, ਉਹਦੀ ਪ੍ਰਧਾਨ ਵਾਲੇ ਬੰਦਾ ਮਰ ਜਾਂਦਾ ਸੀ, ਉੱਥੇ ਮਹਾਰਾਜ ਜੀ ਨੂੰ ਬੰਦ ਕਰਿਆ ਜੀ ਦੇਖ ਲਾ।
ਹੂੰ।
ਜਦੋਂ ਉਹਨਾਂ ਨੇ ਕਿਹਾ ਵੀ ਇਹ ਤਾਂ ਵੀ ਨੂਰੇ ਇਲਾਹੀ ਨੋਹ ਆ, ਫਿਰ ਇੱਧਰੋਂ ਰਾਮਚੰਦਰ ਜੀ ਮਤਲਬ ਰਾਵਣ ਤੇ ਜਿੱਤ ਕਰਕੇ ਹਨਾ ਉਹਦੀ ਸਜ਼ਾ ਦੇ ਕੇ ਵੀ ਨਾਰੀ ਨੂੰ ਕਦੇ ਤੰਗ ਨਹੀਂ ਕਰੀਦਾ ਹਨਾ।
ਹਾਂਜੀ। ਹਾਂਜੀ।
ਤੇ ਜੈ ਜੈ ਸਤਿਕਾਰ ਕਰੋ ਨਾਰੀ ਆ, ਤੇ ਇਹਦੇ ਵਿੱਚੋਂ ਹੀ ਅਸੀਂ ਪੈਦਾ ਹੋਏ ਹਾਂ ਨਾਰੀ ਚੋਂ। ਜੇ ਅਸੀਂ ਪੜਾ ਮਾਰੀਏ ਨਾਰੀ ਮਾੜੀ ਆ, ਨਹੀਂ ਮਾੜੀ, ਤਾਂ ਦੇਵੀ ਆ, ਦੇਣੇ ਵਾਲੀ ਆ, ਅੰਨਪੂਰਨਾ ਆ ਨਾ, ਦੁਰਗਾ ਹੈ, ਜਿੱਦਾਂ ਨਵਰਾਤਰੇ ਨੇ ਘੇਟੇ ਨੇ ਹੋਣੇ, ਤੇ ਉਹਦੇ ਕਰਕੇ ਆ ਚਰਨਜੀਤ ਹਨਾ ਵੀ ਮਹਾਰਾਜ ਜੀ ਕਿਸੇ ਨੂੰ ਸੁਣਨ ਦੇ ਨਾਲ ਹੀ ਫਾਇਦਾ ਹੋ ਜਾਂਦਾ ਹੁੰਦਾ ਪੰਜਾਹ ਪਰਸੈਂਟ ਜੇ ਸੁਣਿਆ ਜਾਵੇ।
ਹਾਂਜੀ।
ਮਹਾਰਾਜ ਜੀ ਜਪਜੀ ਸਾਹਿਬ ਚ ਆਪਣੇ ਲਿਖਿਆ ਨਹੀਂ, ਸੁਣਿਆ ਦੁੱਖ ਪਾਪ ਕਾ ਨਾਸ।
ਹੂੰ।
ਜਿਹਨੇ ਸੁਣਿਆ ਉਹਦੇ ਪਾਪਾਂ ਦਾ ਹੀ ਨਾਸ ਹੋਊ, ਜਿਹਨੇ ਸੁਣਿਆ ਹੀ ਨਹੀਂਗਾ। ਇਹ ਵੀ ਗੱਲ ਆ ਨਾ, ਕੋਈ ਫਰਾਡ ਤਾਂ ਨਹੀਂ ਗੱਲ ਦੱਸੀ ਚਰਨਜੀਤ?
ਹਾਂਜੀ। ਨਹੀਂ ਜੀ ਨਹੀਂ।
ਨਹੀਂ ਜੇ ਲੱਗਦੀ ਆ ਨਾ ਵੀ ਆਪਾਂ ਨੂੰ ਤੂੰ ਵੀ ਸਵਾਲ ਕਰ ਸਕਦਾ ਵੀ ਆਪਾਂ ਨੇ ਕਿਸੇ ਨੂੰ ਠੇਸ ਪਹੁੰਚਾਈ ਹੋਵੇ, ਈਰਖਾ ਦੇ ਨਾਲ ਬੋਲਿਆ ਹੋਵੇ ਹਨਾ, ਤੇ ਗੁਰੂ ਮਾਤਾ ਗੁਰੂ ਪਿਤਾ ਪਵਨ ਹਨਾ, ਤੇ ਸਤਿਕਾਰ ਇਹ ਬਣੇ ਹੋਏ ਨੇ।
ਹਾਂਜੀ।
ਮਹਾਰਾਜ ਜੀ ਨੇ ਦੱਸਿਆ ਜੀਵਨ ਦੇ ਵਿੱਚ ਜਪਜੀ ਸਾਹਿਬ ਜਿਹੜਾ ਪੜ੍ਹਦਾ ਜਾਂ ਸੁਣਦਾ ਤੇ ਉਹ ਭਾਵਨਾ ਮਤਲਬ ਨਾ ਹੋਵੇ ਵੀ ਬਾਬਾ ਨਾਨਕ ਮੈਂ ਤਾਂ ਸੁਣਦਾ ਤੇਰਾ ਜਪਜੀ ਸਾਹਿਬ ਵੀ ਮੈਨੂੰ ਆਹ ਫਾਇਦਾ ਦੇ। ਉਹ ਗੁਰੂ ਦੇ ਤੌਰ ਤੇ ਮੰਨਣਾ। ਜਦੋਂ ਗੁਰੂ ਅਮ, ਬੱਚਾ ਪਿਓ ਨੂੰ ਸਮਝਣ ਲੱਗ ਜਾਂਦਾ, ਫਿਰ ਪਿਓ ਦੀ ਜ਼ਿੰਮੇਵਾਰੀ ਹੁੰਦੀ ਹੈ ਵਿਆਹ ਤੱਕ ਉਹ ਜ਼ਿੰਮੇਵਾਰੀ ਨਿਭਾਉਂਦਾ।
ਹਾਂਜੀ।
ਤੇ ਭੱਜ ਜਾਂਦਾ ਪਿਓ ਵੀ ਇਹ ਮੇਰਾ ਨੀ, ਮੈਂ ਇਹਨੂੰ ਖਿਲਾਉਂਦਾ ਨੀ ਜਾਂ ਜਿੱਥੋਂ ਮਰਜ਼ੀ ਖਾਵੇ। ਫਿਰ ਉਹਨੂੰ ਕੰਮ ਤੇ ਲਾਉਂਦਾ, ਫਿਰ ਉਹਦਾ ਵਿਆਹ ਕਰਦਾ, ਫਿਰ ਉਹਨੂੰ ਕਹਿੰਦਾ ਪੁੱਤ ਕਮਾ ਖਾ ਹਨਾ।
ਹਾਂਜੀ।
ਜਾਨਵਰ ਵੀ ਆਲਣੇ ਦੇ ਵਿੱਚੋਂ ਬਾਹਰ ਸੁੱਟ ਦਿੰਦੇ ਨੇ ਵੀ ਫੰਗ ਆ ਗਏ ਵੀ ਉੜੋ। ਮਿਹਨਤ ਕਰੋ, ਮਿਹਨਤ ਦੇ ਵਿੱਚੋਂ ਭੰਡਾਰੇ 'ਚ ਦਓ ਹਨਾ।
ਹਾਂਜੀ।
ਕਈ ਤਾਂ ਜੇ ਲਾਟਰੀ ਆ ਗਈ ਜੀ ਫੇਰ ਅਸੀਂ ਲੰਗਰ ਲਾ ਦੇਣਾ ਇਕੱਲਿਆਂ ਨੇ, ਇਹ ਸੱਤਾ ਆ ਗਿਆ, ਦੁਨੀਆਂ ਦੀਆਂ ਭਾਵਨਾਵਾਂ ਨੇ ਹਨਾ। ਕਿਰਤ ਕਰੋ, ਕਿਰਤ ਆਪਣੀ ਕਿਰਤ ਵਿੱਚੋਂ ਖਿਲਾਓ ਕਿਸੇ ਨੂੰ,
ਠੀਕ ਹੈ ਜੀ।
ਤਾਂ ਤੁਸੀਂ ਗ੍ਰਸਤੀ ਹੋ। ਜੇ ਤੇ ਕਿਸੇ ਦਾ ਖਾਂਦੇ ਹੋ ਗ੍ਰਸਤੀ ਨਹੀਂ ਗਿਆ।
ਠੀਕ ਹੈ ਜੀ।
ਗ੍ਰਸਤ ਦਾ ਮਤਲਬ ਤੂੰ ਵੀ ਖਾ।
ਹੂੰ।
ਪਤਨੀ ਦੇ ਨਾਲ ਧੰਨਾ ਮਹਾਰਾਜ ਜੀ ਨੇ ਕਿਹਾ ਹਨਾ ਵੀ ਏਦਾਂ ਦੀ ਪਤਨੀ ਹੋਵੇ, ਏਦਾਂ ਦੀ ਲਵੇਰੀ ਹੋਵੇ, ਦੁੱਧ ਹੋਵੇ, ਉਹਦੇ ਵਿੱਚ ਧੰਨੇ ਦਾ ਜਿਹੜਾ ਆਰਤਾ ਹੈ।
ਹਾਂਜੀ। ਹਾਂਜੀ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਸੇ ਨੇ ਆਰਤਾ ਕਿਸੇ ਧਰਮ ਦੇ ਵਿੱਚ ਨਹੀਂ ਕੀਤਾ ਕਿਸੇ ਨੇ ਵੀ।
ਅੱਛਾ ਜੀ।
ਆਪਾਂ ਵਡਿਆਈ ਨਹੀਂ ਕਰਦੇ, ਇਹਨਾਂ ਦਾ ਆਰਤਾ ਧੰਨਾ ਮਹਾਰਾਜ ਜੀ ਦਾ ਨਾ, ਧੰਨਾ ਭਗਤ ਜੀ ਮਹਾਰਾਜ ਜੀ ਹੋਏ ਨੇ ਇਹ।
ਹਾਂਜੀ।
ਤੇ ਉਹ ਗੱਲ ਆ ਵੀ ਭਾਵਨਾ ਆਪਣੀ ਸਹੀ ਹੋਣੀ ਚਾਹੀਦੀ ਆ, ਫਿਰ ਉਹ ਗਲਤ ਵਿੱਚੋਂ ਵੀ ਨਿਕਲ ਆਉਂਦੀ ਆ। ਤੇ ਬਹੁਤ ਹਨਾ ਗੱਲਾਂ ਬਾਤਾਂ ਹੋ ਗਈਆਂ ਤੁਹਾਡੀ ਕਿਰਪਾ ਨਾਲ।
ਹਾਂਜੀ।
ਤੇ ਆਪਾਂ ਨੂੰ ਸ਼ੌਂਕ ਕਾਰਨ ਜੀ ਬਾਈ ਚਰਨਜੀਤ ਵੀ ਕੋਈ ਰਾਹ ਤੇ ਜਾਂਦਾ ਜੇ ਮੈਨੂੰ ਮਿਲ ਜਾਵੇ, ਮੈਂ ਵੀਰ ਤੇ ਤੁਹਾਨੂੰ ਪਤਾ ਹੀ ਆ, ਤੇ ਉਹਨੂੰ ਮੈਨੂੰ ਪੁੱਛ ਵੀ ਲੈਂਦੇ ਨੇ ਵੀ ਇਹ ਇੱਥੇ ਦਾ ਵਸਿੰਦਾ ਏਦਾਂ, ਤਾਂ ਮੈਨੂੰ ਚਾਅ ਚੜ ਜਾਂਦਾ ਵੀ ਰੱਬਾ ਮੈਨੂੰ ਵੀ ਲੋ- ਲੋਕ ਰਾਹ ਪੁੱਛਦੇ ਨੇ ਹਨਾ।
ਹਾਂਜੀ। ਹਾਂਜੀ। ਹਾਂਜੀ।
ਉਦਾਂ ਕਰਕੇ ਆਪਾਂ ਪਾ ਦਈਦਾ। ਚੰਗਾ ਵੀਰੇ, ਫਤਿਹ ਚਾਰੇ ਧਰਮਾਂ ਨੂੰ ਜਿਵੇਂ ਵੀ ਹਨਾ।
ਹਾਂਜੀ, ਫਤਿਹ ਜੀ ਫਤਿਹ।
ਧਰਮ ਦੇ ਵਿੱਚ ਨਹੀਂ ਪੈਸੀਦਾ ਹੁੰਦਾ, ਆਪਣਾ ਮਨ ਖੁਸ਼ ਰੱਖੋ, ਦੂਜਿਆਂ ਨੂੰ ਖੁਸ਼ ਰੱਖੋ ਹਨਾ।
ਹਾਂਜੀ।
ਤੇ ਫਤਿਹ ਜੀ ਮਹਾਰਾਜ।
ਫਤਿਹ ਜੀ ਫਤਿਹ।